ਉਦੋਂ ਸਾਡੇ ਹੱਥਾਂ ਵਿੱਚ ਮੋਬਾਈਲ ਆ ਗਿਆ ਤੇ ਅਸੀਂ ਆਪਣੇ ਬੱਚਿਆਂ ਨੂੰ, ਆਪਣੇ ਧੀਆਂ ਪੁੱਤਾਂ ਨੂੰ ਓਨਾ ਸਮਾਂ ਨਹੀਂ ਦੇ ਸਕੇ ਜਿੰਨਾ ਸਮਾਂ ਸਾਨੂੰ ਦੇਣਾ ਚਾਹੀਦਾ ਸੀ। ਸੋ ਇਸ ਕਰਕੇ ਅੱਜ ਅਸੀਂ ਬੱਚਿਆਂ ਤੋਂ ਉਹ ਚੀਜ਼ ਮੰਗ ਰਹੇ ਹਾਂ ਜਿਹੜੀ ਅਸੀਂ ਬੱਚਿਆਂ ਨੂੰ ਦਿੱਤੀ ਨਹੀਂ। ਇਸ ਕਰਕੇ ਸਾਨੂੰ ਦਿੱਕਤ ਅੱਜ ਲੱਗ ਰਹੀ ਹੈ ਕਿ ਬੱਚੇ ਯਾਰ ਅਸੀਂ ਤਾਂ ਬਚਪਨ 'ਚ ਆਹ ਕਰਦੇ ਸੀ, ਬੱਚੇ ਐਂ ਕਿਉਂ ਨਹੀਂ ਕਰਦੇ? ਅਸੀਂ ਆਪਣੇ ਪੇਰੈਂਟਸ ਦੀ ਐਂ ਇੱਜ਼ਤ ਕਰਦੇ ਸੀ, ਬੱਚੇ ਕਿਉਂ ਨਹੀਂ ਕਰਦੇ? ਅਸੀਂ ਆਪਣੇ ਮ- ਮਾਪਿਆਂ ਨੂੰ ਐਦਾਂ ਸਤਿਕਾਰ ਕਰਦੇ, ਕਦੇ ਅੱਗੇ ਨਹੀਂ ਸੀ ਬੋਲੇ, ਬੱਚੇ ਐਂ ਕਿਉਂ ਕਰਦੇ ਨੇ? ਇਹ ਇਹ ਮੈਨੂੰ ਲੱਗਦਾ ਸਾਰੀ ਪ੍ਰੋਬਲਮ ਇਸ ਕਰਕੇ ਹੈ ਕਿਉਂਕਿ ਅਸੀਂ ਬੱਚਿਆਂ ਨੂੰ ਉਹ ਚੀਜ਼ਾਂ ਨਹੀਂ ਸਿਖਾ ਸਕੇ, ਸਾਨੂੰ ਸਿਖਾਉਣੀਆਂ ਚਾਹੀਦੀਆਂ ਸੀਗੀਆਂ।
ਰਿਸ਼ਤੇ ਨਾਤੇ ਜਿਹੜਾ ਤੁਸੀਂ ਪ੍ਰੋਜੈਕਟ ਬਾਰੇ ਕਰ ਰਹੇ ਹੋ, ਰਿਸ਼ਤੇ ਨਾਤੇ ਬਹੁਤ ਇੱਕ ਵੱਡਾ ਸ਼ਬਦ ਅਸੀਂ ਕਹੀਏ ਤਾਂ ਰਿਸ਼ਤੇ ਨਾਤੇ ਪਿੱਛੋਂ ਸ਼ੁਰੂ ਹੋ ਜਾਂਦੇ ਨੇ, ਜਿੱਥੋਂ ਅਸੀਂ ਜੰਮੇ ਜਾਂ ਅਸੀਂ ਦਾਦਿਆਂ ਪੜਦਾਦੇ ਸ਼ੁਰੂ ਹੋ ਜਾਂਦੇ ਤੇ ਅੱਗੇ ਤੱਕ ਅਸੀਂ ਜਦੋਂ ਤੱਕ ਅਸੀਂ ਮਤਲਬ ਉਹ ਸ਼ਬਦ ਨੂੰ ਸਮਝਣਾ ਹੀ ਇੱਕ ਸਭ ਤੋਂ ਵੱਡੀ ਸਾਡੇ ਵਾਸਤੇ ਅਹਿਮੀਅਤ ਹੈਗੀ ਹੈ।
ਦੇਖੋ ਜੀ, ਮੈਂ ਸਮਝਦਾ ਗੱਲ ਕਿ ਨਾ ਕੁਝ ਚੀਜ਼ਾਂ ਤੁਹਾਨੂੰ ਵਿਰਾਸਤ 'ਚ ਮਿਲਦੀਆਂ ਨੇ। ਤੁਹਾਡੇ ਸਾਡੇ ਜਿਹੜੇ ਪੇਰੈਂਟਸ ਸੀਗੇ ਉਹਨਾਂ ਨੂੰ ਸਾਡੇ ਦਾਦਾ ਦਾਦੀ ਨੇ ਦਿੱਤੀਆਂ, ਸੋ ਇਸ ਤਰ੍ਹਾਂ ਉਹਨਾਂ ਨੇ ਸਾਨੂੰ ਅੱਗੇ ਦੇਣੀਆਂ ਸੀਗੀਆਂ, ਅਸੀਂ ਅੱਗੇ ਦੇਣੀਆਂ ਸੀਗੀਆਂ। ਪਰ ਜਿਹੜਾ ਸਾਡੀ ਵਾਰੀ ਆਈ ਨਾ, ਜਿਹੜੇ ਅਸੀਂ ਅੱਜ ਫਾਦਰ ਲੋਕ ਹਾਂ, ਉਦੋਂ ਸਾਡੇ ਹੱਥਾਂ ਵਿੱਚ ਮੋਬਾਈਲ ਆ ਗਿਆ ਤੇ ਅਸੀਂ ਆਪਣੇ ਬੱਚਿਆਂ ਨੂੰ, ਆਪਣੇ ਧੀਆਂ ਪੁੱਤਾਂ ਨੂੰ ਓਨਾ ਸਮਾਂ ਨਹੀਂ ਦੇ ਸਕੇ ਜਿੰਨਾ ਸਮਾਂ ਸਾਨੂੰ ਦੇਣਾ ਚਾਹੀਦਾ ਸੀ। ਸੋ ਇਸ ਕਰਕੇ ਅੱਜ ਅਸੀਂ ਬੱਚਿਆਂ ਤੋਂ ਉਹ ਚੀਜ਼ ਮੰਗ ਰਹੇ ਹਾਂ ਜਿਹੜੀ ਅਸੀਂ ਬੱਚਿਆਂ ਨੂੰ ਦਿੱਤੀ ਨਹੀਂ। ਬੱਚਿਆਂ ਨੇ ਕਿਤਾਬੀ ਗਿਆਨ ਦੇ ਨਾਲ ਨਾਲ ਜਿਹੜੀ ਇਹ ਮੋਰਲ ਚੀਜ਼ਾਂ ਨੇ, ਨੈਤਿਕ ਜਿਹੜੀ ਸਿੱਖਿਆ ਉਹ ਲੈਣੀ ਹੁੰਦੀ ਹੈ, ਉਹ ਨਹੀਂ ਅਸੀਂ ਦੇ ਸਕੇ ਕਿਉਂਕਿ ਅਸੀਂ ਉਹ ਟਾਈਮ ਮੋਬਾਈਲ 'ਤੇ ਸਪੈਂਡ ਕੀਤਾ, ਉਹ ਬੱਚਿਆਂ ਨਾਲ ਸਪੈਂਡ ਹੀ ਨਹੀਂ ਕਰ ਸਕੇ। ਸੋ ਬੱਚਿਆਂ ਨੂੰ ਚੀਜ਼ਾਂ ਦਾ ਪਤਾ ਨਹੀਂ ਲੱਗਿਆ। ਇਸ ਕਰਕੇ ਸਾਨੂੰ ਦਿੱਕਤ ਅੱਜ ਲੱਗ ਰਹੀ ਹੈ ਕਿ ਬੱਚੇ ਯਾਰ ਅਸੀਂ ਤਾਂ ਬਚਪਨ 'ਚ ਆਹ ਕਰਦੇ ਸੀ, ਬੱਚੇ ਐਂ ਕਿਉਂ ਨਹੀਂ ਕਰਦੇ? ਅਸੀਂ ਆਪਣੇ ਪੇਰੈਂਟਸ ਦੀ ਐਂ ਇੱਜ਼ਤ ਕਰਦੇ ਸੀ, ਬੱਚੇ ਕਿਉਂ ਨਹੀਂ ਕਰਦੇ? ਅਸੀਂ ਆਪਣੇ ਮ- ਮਾਪਿਆਂ ਨੂੰ ਐਦਾਂ ਸਤਿਕਾਰ ਕਰਦੇ, ਕਦੇ ਅੱਗੇ ਨਹੀਂ ਸੀ ਬੋਲੇ, ਬੱਚੇ ਐਂ ਕਿਉਂ ਕਰਦੇ ਨੇ? ਇਹ ਇਹ ਮੈਨੂੰ ਲੱਗਦਾ ਸਾਰੀ ਪ੍ਰੋਬਲਮ ਇਸ ਕਰਕੇ ਹੈ ਕਿਉਂਕਿ ਅਸੀਂ ਬੱਚਿਆਂ ਨੂੰ ਉਹ ਚੀਜ਼ਾਂ ਨਹੀਂ ਸਿਖਾ ਸਕੇ, ਸਾਨੂੰ ਸਿਖਾਉਣੀਆਂ ਚਾਹੀਦੀਆਂ ਸੀਗੀਆਂ।
ਰਿਸ਼ਤੇ ਨਾਤੇ ਜਿਹੜਾ ਤੁਸੀਂ ਪ੍ਰੋਜੈਕਟ ਬਾਰੇ ਕਰ ਰਹੇ ਹੋ, ਰਿਸ਼ਤੇ ਨਾਤੇ ਬਹੁਤ ਇੱਕ ਵੱਡਾ ਸ਼ਬਦ ਅਸੀਂ ਕਹੀਏ ਤਾਂ ਰਿਸ਼ਤੇ ਨਾਤੇ ਪਿੱਛੋਂ ਸ਼ੁਰੂ ਹੋ ਜਾਂਦੇ ਨੇ, ਜਿੱਥੋਂ ਅਸੀਂ ਜੰਮੇ ਜਾਂ ਅਸੀਂ ਦਾਦਿਆਂ ਪੜਦਾਦੇ ਸ਼ੁਰੂ ਹੋ ਜਾਂਦੇ ਤੇ ਅੱਗੇ ਤੱਕ ਅਸੀਂ ਜਦੋਂ ਤੱਕ ਅਸੀਂ ਮਤਲਬ ਉਹ ਸ਼ਬਦ ਨੂੰ ਸਮਝਣਾ ਹੀ ਇੱਕ ਸਭ ਤੋਂ ਵੱਡੀ ਸਾਡੇ ਵਾਸਤੇ ਅਹਿਮੀਅਤ ਹੈਗੀ ਹੈ।
ਦੇਖੋ ਜੀ, ਮੈਂ ਸਮਝਦਾ ਗੱਲ ਕਿ ਨਾ ਕੁਝ ਚੀਜ਼ਾਂ ਤੁਹਾਨੂੰ ਵਿਰਾਸਤ 'ਚ ਮਿਲਦੀਆਂ ਨੇ। ਤੁਹਾਡੇ ਸਾਡੇ ਜਿਹੜੇ ਪੇਰੈਂਟਸ ਸੀਗੇ ਉਹਨਾਂ ਨੂੰ ਸਾਡੇ ਦਾਦਾ ਦਾਦੀ ਨੇ ਦਿੱਤੀਆਂ, ਸੋ ਇਸ ਤਰ੍ਹਾਂ ਉਹਨਾਂ ਨੇ ਸਾਨੂੰ ਅੱਗੇ ਦੇਣੀਆਂ ਸੀਗੀਆਂ, ਅਸੀਂ ਅੱਗੇ ਦੇਣੀਆਂ ਸੀਗੀਆਂ। ਪਰ ਜਿਹੜਾ ਸਾਡੀ ਵਾਰੀ ਆਈ ਨਾ, ਜਿਹੜੇ ਅਸੀਂ ਅੱਜ ਫਾਦਰ ਲੋਕ ਹਾਂ, ਉਦੋਂ ਸਾਡੇ ਹੱਥਾਂ ਵਿੱਚ ਮੋਬਾਈਲ ਆ ਗਿਆ ਤੇ ਅਸੀਂ ਆਪਣੇ ਬੱਚਿਆਂ ਨੂੰ, ਆਪਣੇ ਧੀਆਂ ਪੁੱਤਾਂ ਨੂੰ ਓਨਾ ਸਮਾਂ ਨਹੀਂ ਦੇ ਸਕੇ ਜਿੰਨਾ ਸਮਾਂ ਸਾਨੂੰ ਦੇਣਾ ਚਾਹੀਦਾ ਸੀ। ਸੋ ਇਸ ਕਰਕੇ ਅੱਜ ਅਸੀਂ ਬੱਚਿਆਂ ਤੋਂ ਉਹ ਚੀਜ਼ ਮੰਗ ਰਹੇ ਹਾਂ ਜਿਹੜੀ ਅਸੀਂ ਬੱਚਿਆਂ ਨੂੰ ਦਿੱਤੀ ਨਹੀਂ। ਬੱਚਿਆਂ ਨੇ ਕਿਤਾਬੀ ਗਿਆਨ ਦੇ ਨਾਲ ਨਾਲ ਜਿਹੜੀ ਇਹ ਮੋਰਲ ਚੀਜ਼ਾਂ ਨੇ, ਨੈਤਿਕ ਜਿਹੜੀ ਸਿੱਖਿਆ ਉਹ ਲੈਣੀ ਹੁੰਦੀ ਹੈ, ਉਹ ਨਹੀਂ ਅਸੀਂ ਦੇ ਸਕੇ ਕਿਉਂਕਿ ਅਸੀਂ ਉਹ ਟਾਈਮ ਮੋਬਾਈਲ 'ਤੇ ਸਪੈਂਡ ਕੀਤਾ, ਉਹ ਬੱਚਿਆਂ ਨਾਲ ਸਪੈਂਡ ਹੀ ਨਹੀਂ ਕਰ ਸਕੇ। ਸੋ ਬੱਚਿਆਂ ਨੂੰ ਚੀਜ਼ਾਂ ਦਾ ਪਤਾ ਨਹੀਂ ਲੱਗਿਆ। ਇਸ ਕਰਕੇ ਸਾਨੂੰ ਦਿੱਕਤ ਅੱਜ ਲੱਗ ਰਹੀ ਹੈ ਕਿ ਬੱਚੇ ਯਾਰ ਅਸੀਂ ਤਾਂ ਬਚਪਨ 'ਚ ਆਹ ਕਰਦੇ ਸੀ, ਬੱਚੇ ਐਂ ਕਿਉਂ ਨਹੀਂ ਕਰਦੇ? ਅਸੀਂ ਆਪਣੇ ਪੇਰੈਂਟਸ ਦੀ ਐਂ ਇੱਜ਼ਤ ਕਰਦੇ ਸੀ, ਬੱਚੇ ਕਿਉਂ ਨਹੀਂ ਕਰਦੇ? ਅਸੀਂ ਆਪਣੇ ਮ- ਮਾਪਿਆਂ ਨੂੰ ਐਦਾਂ ਸਤਿਕਾਰ ਕਰਦੇ, ਕਦੇ ਅੱਗੇ ਨਹੀਂ ਸੀ ਬੋਲੇ, ਬੱਚੇ ਐਂ ਕਿਉਂ ਕਰਦੇ ਨੇ? ਇਹ ਇਹ ਮੈਨੂੰ ਲੱਗਦਾ ਸਾਰੀ ਪ੍ਰੋਬਲਮ ਇਸ ਕਰਕੇ ਹੈ ਕਿਉਂਕਿ ਅਸੀਂ ਬੱਚਿਆਂ ਨੂੰ ਉਹ ਚੀਜ਼ਾਂ ਨਹੀਂ ਸਿਖਾ ਸਕੇ, ਸਾਨੂੰ ਸਿਖਾਉਣੀਆਂ ਚਾਹੀਦੀਆਂ ਸੀਗੀਆਂ।
ਰਿਸ਼ਤੇ ਨਾਤੇ ਜਿਹੜਾ ਤੁਸੀਂ ਪ੍ਰੋਜੈਕਟ ਬਾਰੇ ਕਰ ਰਹੇ ਹੋ, ਰਿਸ਼ਤੇ ਨਾਤੇ ਬਹੁਤ ਇੱਕ ਵੱਡਾ ਸ਼ਬਦ ਅਸੀਂ ਕਹੀਏ ਤਾਂ ਰਿਸ਼ਤੇ ਨਾਤੇ ਪਿੱਛੋਂ ਸ਼ੁਰੂ ਹੋ ਜਾਂਦੇ ਨੇ, ਜਿੱਥੋਂ ਅਸੀਂ ਜੰਮੇ ਜਾਂ ਅਸੀਂ ਦਾਦਿਆਂ ਪੜਦਾਦੇ ਸ਼ੁਰੂ ਹੋ ਜਾਂਦੇ ਤੇ ਅੱਗੇ ਤੱਕ ਅਸੀਂ ਜਦੋਂ ਤੱਕ ਅਸੀਂ ਮਤਲਬ ਉਹ ਸ਼ਬਦ ਨੂੰ ਸਮਝਣਾ ਹੀ ਇੱਕ ਸਭ ਤੋਂ ਵੱਡੀ ਸਾਡੇ ਵਾਸਤੇ ਅਹਿਮੀਅਤ ਹੈਗੀ ਹੈ।
ਦੇਖੋ ਜੀ, ਮੈਂ ਸਮਝਦਾ ਗੱਲ ਕਿ ਨਾ ਕੁਝ ਚੀਜ਼ਾਂ ਤੁਹਾਨੂੰ ਵਿਰਾਸਤ 'ਚ ਮਿਲਦੀਆਂ ਨੇ। ਤੁਹਾਡੇ ਸਾਡੇ ਜਿਹੜੇ ਪੇਰੈਂਟਸ ਸੀਗੇ ਉਹਨਾਂ ਨੂੰ ਸਾਡੇ ਦਾਦਾ ਦਾਦੀ ਨੇ ਦਿੱਤੀਆਂ, ਸੋ ਇਸ ਤਰ੍ਹਾਂ ਉਹਨਾਂ ਨੇ ਸਾਨੂੰ ਅੱਗੇ ਦੇਣੀਆਂ ਸੀਗੀਆਂ, ਅਸੀਂ ਅੱਗੇ ਦੇਣੀਆਂ ਸੀਗੀਆਂ। ਪਰ ਜਿਹੜਾ ਸਾਡੀ ਵਾਰੀ ਆਈ ਨਾ, ਜਿਹੜੇ ਅਸੀਂ ਅੱਜ ਫਾਦਰ ਲੋਕ ਹਾਂ, ਉਦੋਂ ਸਾਡੇ ਹੱਥਾਂ ਵਿੱਚ ਮੋਬਾਈਲ ਆ ਗਿਆ ਤੇ ਅਸੀਂ ਆਪਣੇ ਬੱਚਿਆਂ ਨੂੰ, ਆਪਣੇ ਧੀਆਂ ਪੁੱਤਾਂ ਨੂੰ ਓਨਾ ਸਮਾਂ ਨਹੀਂ ਦੇ ਸਕੇ ਜਿੰਨਾ ਸਮਾਂ ਸਾਨੂੰ ਦੇਣਾ ਚਾਹੀਦਾ ਸੀ। ਸੋ ਇਸ ਕਰਕੇ ਅੱਜ ਅਸੀਂ ਬੱਚਿਆਂ ਤੋਂ ਉਹ ਚੀਜ਼ ਮੰਗ ਰਹੇ ਹਾਂ ਜਿਹੜੀ ਅਸੀਂ ਬੱਚਿਆਂ ਨੂੰ ਦਿੱਤੀ ਨਹੀਂ। ਬੱਚਿਆਂ ਨੇ ਕਿਤਾਬੀ ਗਿਆਨ ਦੇ ਨਾਲ ਨਾਲ ਜਿਹੜੀ ਇਹ ਮੋਰਲ ਚੀਜ਼ਾਂ ਨੇ, ਨੈਤਿਕ ਜਿਹੜੀ ਸਿੱਖਿਆ ਉਹ ਲੈਣੀ ਹੁੰਦੀ ਹੈ, ਉਹ ਨਹੀਂ ਅਸੀਂ ਦੇ ਸਕੇ ਕਿਉਂਕਿ ਅਸੀਂ ਉਹ ਟਾਈਮ ਮੋਬਾਈਲ 'ਤੇ ਸਪੈਂਡ ਕੀਤਾ, ਉਹ ਬੱਚਿਆਂ ਨਾਲ ਸਪੈਂਡ ਹੀ ਨਹੀਂ ਕਰ ਸਕੇ। ਸੋ ਬੱਚਿਆਂ ਨੂੰ ਚੀਜ਼ਾਂ ਦਾ ਪਤਾ ਨਹੀਂ ਲੱਗਿਆ। ਇਸ ਕਰਕੇ ਸਾਨੂੰ ਦਿੱਕਤ ਅੱਜ ਲੱਗ ਰਹੀ ਹੈ ਕਿ ਬੱਚੇ ਯਾਰ ਅਸੀਂ ਤਾਂ ਬਚਪਨ 'ਚ ਆਹ ਕਰਦੇ ਸੀ, ਬੱਚੇ ਐਂ ਕਿਉਂ ਨਹੀਂ ਕਰਦੇ? ਅਸੀਂ ਆਪਣੇ ਪੇਰੈਂਟਸ ਦੀ ਐਂ ਇੱਜ਼ਤ ਕਰਦੇ ਸੀ, ਬੱਚੇ ਕਿਉਂ ਨਹੀਂ ਕਰਦੇ? ਅਸੀਂ ਆਪਣੇ ਮ- ਮਾਪਿਆਂ ਨੂੰ ਐਦਾਂ ਸਤਿਕਾਰ ਕਰਦੇ, ਕਦੇ ਅੱਗੇ ਨਹੀਂ ਸੀ ਬੋਲੇ, ਬੱਚੇ ਐਂ ਕਿਉਂ ਕਰਦੇ ਨੇ? ਇਹ ਇਹ ਮੈਨੂੰ ਲੱਗਦਾ ਸਾਰੀ ਪ੍ਰੋਬਲਮ ਇਸ ਕਰਕੇ ਹੈ ਕਿਉਂਕਿ ਅਸੀਂ ਬੱਚਿਆਂ ਨੂੰ ਉਹ ਚੀਜ਼ਾਂ ਨਹੀਂ ਸਿਖਾ ਸਕੇ, ਸਾਨੂੰ ਸਿਖਾਉਣੀਆਂ ਚਾਹੀਦੀਆਂ ਸੀਗੀਆਂ।
ਰਿਸ਼ਤੇ ਨਾਤੇ ਜਿਹੜਾ ਤੁਸੀਂ ਪ੍ਰੋਜੈਕਟ ਬਾਰੇ ਕਰ ਰਹੇ ਹੋ, ਰਿਸ਼ਤੇ ਨਾਤੇ ਬਹੁਤ ਇੱਕ ਵੱਡਾ ਸ਼ਬਦ ਅਸੀਂ ਕਹੀਏ ਤਾਂ ਰਿਸ਼ਤੇ ਨਾਤੇ ਪਿੱਛੋਂ ਸ਼ੁਰੂ ਹੋ ਜਾਂਦੇ ਨੇ, ਜਿੱਥੋਂ ਅਸੀਂ ਜੰਮੇ ਜਾਂ ਅਸੀਂ ਦਾਦਿਆਂ ਪੜਦਾਦੇ ਸ਼ੁਰੂ ਹੋ ਜਾਂਦੇ ਤੇ ਅੱਗੇ ਤੱਕ ਅਸੀਂ ਜਦੋਂ ਤੱਕ ਅਸੀਂ ਮਤਲਬ ਉਹ ਸ਼ਬਦ ਨੂੰ ਸਮਝਣਾ ਹੀ ਇੱਕ ਸਭ ਤੋਂ ਵੱਡੀ ਸਾਡੇ ਵਾਸਤੇ ਅਹਿਮੀਅਤ ਹੈਗੀ ਹੈ।
ਦੇਖੋ ਜੀ, ਮੈਂ ਸਮਝਦਾ ਗੱਲ ਕਿ ਨਾ ਕੁਝ ਚੀਜ਼ਾਂ ਤੁਹਾਨੂੰ ਵਿਰਾਸਤ 'ਚ ਮਿਲਦੀਆਂ ਨੇ। ਤੁਹਾਡੇ ਸਾਡੇ ਜਿਹੜੇ ਪੇਰੈਂਟਸ ਸੀਗੇ, ਉਹਨਾਂ ਨੂੰ ਸਾਡੇ ਦਾਦਾ ਦਾਦੀ ਨੇ ਦਿੱਤੀਆਂ। ਸੋ ਇਸ ਤਰ੍ਹਾਂ ਉਹਨਾਂ ਨੇ ਸਾਨੂੰ ਅੱਗੇ ਦੇਣੀਆਂ ਸੀਗੀਆਂ, ਅਸੀਂ ਅੱਗੇ ਦੇਣੀਆਂ ਸੀਗੀਆਂ। ਪਰ ਜਿਹੜਾ ਸਾਡੀ ਵਾਰੀ ਆਈ ਨਾ, ਜਿਹੜੇ ਅਸੀਂ ਅੱਜ ਫਾਦਰ ਲੋਕ ਹਾਂ, ਉਦੋਂ ਸਾਡੇ ਹੱਥਾਂ ਵਿੱਚ ਮੋਬਾਈਲ ਆ ਗਿਆ ਤੇ ਅਸੀਂ ਆਪਣੇ ਬੱਚਿਆਂ ਨੂੰ, ਆਪਣੇ ਧੀਆਂ ਪੁੱਤਾਂ ਨੂੰ ਓਨਾ ਸਮਾਂ ਨਹੀਂ ਦੇ ਸਕੇ ਜਿੰਨਾ ਸਮਾਂ ਸਾਨੂੰ ਦੇਣਾ ਚਾਹੀਦਾ ਸੀ। ਸੋ ਇਸ ਕਰਕੇ ਅੱਜ ਅਸੀਂ ਬੱਚਿਆਂ ਤੋਂ ਉਹ ਚੀਜ਼ ਮੰਗ ਰਹੇ ਹਾਂ ਜਿਹੜੀ ਅਸੀਂ ਬੱਚਿਆਂ ਨੂੰ ਦਿੱਤੀ ਨਹੀਂ। ਬੱਚਿਆਂ ਨੇ ਕਿਤਾਬੀ ਗਿਆਨ ਦੇ ਨਾਲ ਨਾਲ ਜਿਹੜੀ ਇਹ ਮੋਰਲ ਚੀਜ਼ਾਂ ਨੇ, ਨੈਤਿਕ ਜਿਹੜੀ ਸਿੱਖਿਆ ਉਹ ਲੈਣੀ ਹੁੰਦੀ ਹੈ, ਉਹ ਨਹੀਂ ਅਸੀਂ ਦੇ ਸਕੇ ਕਿਉਂਕਿ ਅਸੀਂ ਉਹ ਟਾਈਮ ਮੋਬਾਈਲ 'ਤੇ ਸਪੈਂਡ ਕੀਤਾ, ਉਹ ਬੱਚਿਆਂ ਨਾਲ ਸਪੈਂਡ ਹੀ ਨਹੀਂ ਕਰ ਸਕੇ। ਸੋ ਬੱਚਿਆਂ ਨੂੰ ਚੀਜ਼ਾਂ ਦਾ ਪਤਾ ਨਹੀਂ ਲੱਗਿਆ। ਇਸ ਕਰਕੇ ਸਾਨੂੰ ਦਿੱਕਤ ਅੱਜ ਲੱਗ ਰਹੀ ਹੈ ਕਿ ਬੱਚੇ ਯਾਰ ਅਸੀਂ ਤਾਂ ਬਚਪਨ 'ਚ ਆਹ ਕਰਦੇ ਸੀ, ਬੱਚੇ ਐਂ ਕਿਉਂ ਨਹੀਂ ਕਰਦੇ? ਅਸੀਂ ਆਪਣੇ ਪੇਰੈਂਟਸ ਦੀ ਐਂ ਇੱਜ਼ਤ ਕਰਦੇ ਸੀ, ਬੱਚੇ ਕਿਉਂ ਨਹੀਂ ਕਰਦੇ? ਅਸੀਂ ਆਪਣੇ ਮਾਪਿਆਂ ਨੂੰ ਐਦਾਂ ਸਤਿਕਾਰ ਕਰਦੇ, ਕਦੇ ਅੱਗੇ ਨਹੀਂ ਸੀ ਬੋਲੇ, ਬੱਚੇ ਐਂ ਕਿਉਂ ਕਰਦੇ ਨੇ? ਇਹ ਇਹ ਮੈਨੂੰ ਲੱਗਦਾ ਸਾਰੀ ਪ੍ਰੋਬਲਮ ਇਸ ਕਰਕੇ ਹੈ ਕਿਉਂਕਿ ਅਸੀਂ ਬੱਚਿਆਂ ਨੂੰ ਉਹ ਚੀਜ਼ਾਂ ਨਹੀਂ ਸਿਖਾ ਸਕੇ, ਸਾਨੂੰ ਸਿਖਾਉਣੀਆਂ ਚਾਹੀਦੀਆਂ ਸੀਗੀਆਂ।